ਹਾਂਜੀ ਦੋਸਤੋ, ਮੈਂ Gurpyar Singh Bhullar, Bhullar dairy farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਆਪਾਂ ਤਿੰਨ ਚਾਰ ਵੀਡੀਓ ਅਪਲੋਡ ਕੀਤੀਆਂ ਨੇ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮੇਲਿਆਂ ਦੀ ਜਾਣਕਾਰੀ ਦਿੱਤੀ ਸੀ ਇਹ ਤਿੰਨੇ ਝੋਟੀਆਂ ਦੀ। ਤੇ ਹੁਣ ਇਹਨਾਂ ਨੇ P D F ਦਾ ਮੇਲਾ ਜਿੱਤ ਕੇ ਜੋ ਕਿ ਸਾਡਾ ਮਾਣ ਹਾਸਲ ਕੀਤਾ, ਸਾਡੇ ਪਿੰਡ ਦਾ ਨਾਮ ਰੋਸ਼ਨ ਤੇ ਸਾਡੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਤੇ ਨਾਲ ਹੀ ਆਪਣੇ ਛੋਟੇ ਵੀਰ ਨਿਰਮਲ ਦਾ ਸਭ ਤੋਂ ਵੱਡਾ ਨਾਮ ਰੋਸ਼ਨ ਕੀਤਾ, ਜਿਸ ਨੇ ਆਪਣੇ ਘਰ ਵਿੱਚ ਹੀ ਕੱਟੀਆਂ ਪੈਦਾ ਕਰਕੇ ਘਰ ਵਿੱਚ ਕੱਟੀਆਂ ਪੈਦਾ ਕਰਕੇ ਮੇਲੇ ਹੀ ਜਿੱਤ ਮੇਲਾ ਜਿੱਤਿਆ ਗਾ। ਜਿਹਦੇ ਵਿੱਚ ਕਿ ਆਪਾਂ ਬਰੀਡਰ ਦੀ ਗੱਲ ਕਰਦੇ ਹਾਂ, ਬਰੀਡਰ ਉਹੀ ਹੁੰਦਾ ਗਾ ਜੋ ਆਪਣੇ ਘਰ ਵਿੱਚ ਕੱਟੀ ਪੈਦਾ ਕਰਦਾ ਤੇ ਦੁੱਧ ਤੇ ਲੈ ਕੇ ਆਉਂਦਾ। ਉਹੀ ਅੱਜ ਇੱਕ ਇਹ ਬਰੀਡਰ ਆ, ਵੀਰ ਨੇ ਬਚਪਨ ਤੋਂ ਪਾਲ ਕੇ, ਜਿਹਨੇ ਕਿ ਅੱਜ ਇਹਨਾਂ ਦਾ ਵੀਰ ਦਾ ਨਾਮ ਦੀ ਹੌਸਲਾ ਅਫਜ਼ਾਈ ਕੀਤੀ ਆ, ਤਾਂ ਵੀਰ ਦਾ ਮਾਣ ਉੱਚਾ ਹੋਇਆਗਾ। ਤਾਂ ਵੀਰ ਨਾਲ ਮੁਲਾਕਾਤ ਕਰਾਉਂਦੇ ਆ। ਹਾਂ ਬਾਈ ਨਿਰਮਲ, ਕਿੱਦਾਂ ਦਾ ਮਾਣ ਮਹਿਸੂਸ ਹੋਇਆਗਾ ਵੀਰੇ?
ਬਹੁਤ ਖੁਸ਼ੀ ਹੋਈ ਜੀ ਸਾਰੇ ਪਰਿਵਾਰ ਨੂੰ ਤੇ ਮੈਨੂੰ ਤਾਂ ਹੋਣੀ ਸੀ ਨਾਲ, ਤੇ ਵੀ ਛੋਟੇ ਹੁੰਦੇ ਤੋਂ ਇਹਨਾਂ ਨੂੰ ਜਿਉਂ ਪਾਲੀਆਂ ਨੇ ਇਹ।
ਹਾਂਜੀ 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 ਤੇ
ਤੇ ਐਤਕੀ ਦਾ ਪਹਿਲਾ ਸਥਾਨ ਸੀ ਜੀ ਨੀਲੀ ਰਾਵੀ ਖੀਰੀਆਂ 'ਚ, ਤੇ ਇਹਦਾ ਹੈਗਾ ਸੀ ਜੀ ਪੰਜਵਾਂ ਜੀ ਦੋ ਦੰਦ 'ਚ, ਤੇ ਉਹਦਾ ਖੀਰੀਆਂ 'ਚ ਚੌਥਾ ਸੀ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਆਹ ਦੇਖੋ ਵੀਰ ਜੀ, ਨਾ ਕਿ ਆਪਾਂ ਵੀ ਕਿਸੇ ਤਰ੍ਹਾਂ ਕਿਤੇ ਖਰੀਦ ਕੇ ਲਿਆਉਂਦੇ ਹਾਂ, ਆਪਣੇ ਘਰ ਵਿੱਚ ਹੀ ਆਪਾਂ ਬੱਚੇ ਪੈਦਾ ਕਰਦੇ ਹਾਂ, ਜੋ ਕਿ ਦੇਖੋ ਤੁਹਾਡੇ ਸਾਹਮਣੇ ਖੜੇ ਨੇ। ਜਿੰਨੇ ਵੀ ਕੱਟੇ ਕੱਟੀਆਂ ਨੇ ਘਰੇ ਹੀ ਪੈਦਾ ਕਰਦੇ ਆ, ਜਿਹਦੇ ਨਾਲ ਕਿ ਮੇਲਿਆਂ ਤੱਕ ਲਿਜਾਣ ਦੀ ਸ਼ੁਰੂਆਤ ਕੀਤੀ ਆ। ਤਾਂ ਤੁਸੀਂ ਦੇਖ ਸਕਦੇ ਹੋ ਜੋ ਕਿ ਇਧਰਲੇ ਸਾਈਡ ਤੇ ਖੜੀਆਂ ਨੇ ਐਮ ਇਕਵੰਜਾ ਤੇ ਐਸ ਟੀ ਸੱਤ ਸੌ ਛੱਤੀ ਦੀਆਂ ਕੱਟੀਆਂ ਹੀ ਹਨ। ਤੇ ਨਾਲ ਹੀ ਆ ਦੇਖੋ ਆਪਣੇ ਇਧਰਲੇ ਪਾਸੇ ਇੱਕ ਕੋਹੇਨੂਰ ਦਾ ਕੱਟਾ ਤੇ ਇੱਕ ਬਿਰਲੇ ਦਾ ਕੱਟਾ ਵੀ ਖੜਾ ਗਾ, ਇਹ ਝੋਟੀ ਵੀ ਖੜੀ ਆ, ਤੇ ਨਾਲ ਹੀ ਪੂਰੇ ਹੀ ਪਸ਼ੂ ਨੇ ਵੀਰੇ। ਕਿ ਅਸੀਂ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਆ ਕਿ ਹਰ ਇੱਕ ਬੰਦਾ ਅੱਜ ਕੱਲ ਆਪਣੇ ਘਰੇ ਚੰਗੇ ਬੱਚੇ ਪੈਦਾ ਕਰੇ ਤੇ ਆਪਣਾ ਨਾਮ।
ਇੱਕ ਹੋਰ ਵੀ ਹੈ ਗੱਲ ਜੀ, ਆਪਾਂ ਕੱਲਾ ਇਹਨਾਂ ਨੂੰ ਬਿਊਟੀ ਕੰਪੀਟੀਸ਼ਨ ਨਹੀਂ ਜਿੱਤਿਆ ਕਿ ਲਈ, ਆਪਾਂ ਇਹਨਾਂ ਨੂੰ ਜਿਵੇਂ ਆਹ ਦੋ ਦੰਦ 'ਚ ਸੂ ਪੈਣਾ ਇਹਨੇ, ਤੇ ਆਪਾਂ ਇਹਨਾਂ ਦੀ ਮਿਲਕ ਚਵਾਈ ਵੀ ਦਿਖਾਉਣੀ ਹੈ।
ਹਾਂਜੀ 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 ਤਾਂ ਹੀ ਆਪਾਂ ਨੂੰ ਮਾਣ ਮਹਿਸੂਸ ਹੋਊਗਾ ਵੀਰੇ, ਨਾ ਕਿ ਇਹ ਇਕੱਲਾ ਮਿਲਕ ਬਿਊਟੀ ਦੇ ਵਿੱਚ ਹੀ ਜਿੱਤਣਾ।
ਨਹੀਂ ਬਿਊਟੀ, ਹਾਂ ਵੀ ਆਪਾਂ ਇਹਨਾਂ ਦਾ ਤੁਹਾਡੇ ਵਾਲੇ ਚੈਨਲ ਤੇ ਆਪਾਂ ਇਹਨਾਂ ਦਾ ਦੁੱਧ ਵੀ ਦਿਖਾਉਣਾ।
ਹਾਂਜੀ ਹਾਂਜੀ ਤਾਂ ਹੀ ਆਪਣਾ ਮਾਨ ਨਾਮ ਹੋਰ ਵੀ ਅੱਗੇ ਵਧੂਗਾ ਵੀਰੇ। ਹੁਣ ਤਾਂ ਤਕਰੀਬਨ ਨੱਬੇ ਪਰਸੈਂਟ ਤਾਂ ਆਪਾਂ ਨੂੰ ਬਹੁਤ ਫੋਨ ਆਉਂਦੇ ਨੇ ਵੀ ਇਹ ਸੇਲ ਕਰ ਦਿਓ ਵੀਰੇ। ਸੇਲ ਨਹੀਂ ਕਰਨ ਵਾਸਤੇ ਇਹਦਾ ਸਿਰਫ ਇੱਕ ਆਪਣੇ ਘਰੇ ਹੀ ਚੰਗੀ ਪ੍ਰਦਰਸ਼ਨੀ ਰੱਖਣ ਵਾਸਤੇ ਹੀ ਤਿਆਰ ਕੀਤੀਆਂ ਹੋਈਆਂ ਨੇ।
ਕਿਉਂਕਿ ਇਹਨਾਂ ਦੇ ਮਾਮਾ ਦਾ ਚੰਗਾ ਰਿਕਾਰਡ ਆ ਦੁੱਧ ਦਾ, ਇਹਨਾਂ ਤੇ ਪੂਰੀ ਉਮੀਦ ਹੈ।
ਹਾਂਜੀ, ਜੇ ਵੀਰੋ ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਤੇ ਜਰੂਰ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।